ਬੇਬੇ, ਕੀ ਕਰੀ ਜਾਂਦੇ ਸੀ?
ਮੈਂ ਤਾਂ ਕੁਛ ਨਹੀਂ ਕਰਦੀ। ਹਾਂ ਦੱਸ,
ਮੈਂ ਕਹਿ ਰਹੀ ਸੀ ਕਿ ਮੈਂ ਕੱਪੜੇ ਵਗੈਰਾ ਸਾਰਾ ਕੁਝ ਸੰਭਾਲਤਾ ਹੈ ਤੇ ਕੰਮ ਵੀ ਸਾਰੇ ਨਿਬੇੜਤੇ ਹੈ। ਮੈਂ ਨਾ ਪੋਸਟਾਂ ਭਰਨੀਆਂ ਸੀ, ਉਹ ਭਰ ਆਵਾਂ?
ਅੱਜ ਭਰਨੀਆਂ ਨੇ?
ਹਾਂਜੀ, ਨਾਲ ਨਾ ਇੱਕ ਰੋਲ ਨੰਬਰ ਵੀ ਆਣਾ ਸੀ, ਐਡਮਿਟ ਕਾਰਡ, ਉਹ ਵੀ ਲੈ ਕੇ ਆਣਾ ਹੈ।
ਚੱਲ ਠੀਕ ਹੈ, ਤੂੰ ਆਪਦਾ ਕੰਮ ਕਰਨ ਜਾ, ਧਿਆਨ ਨਾਲ ਆਈ, ਧਿਆਨ ਨਾਲ ਜਾਈ, ਕਿਸੇ ਕੋਲ ਖੜਨਾ ਨਹੀਂ ਨਾ ਰੁਕਣਾ।
ਹਾਂਜੀ ਹਾਂਜੀ ਮੰਮੀ।
ਕੀ ਪਤਾ ਕੋਈ ਕਾਰ ਕਿੱਤਾ ਮਿਲ ਹੀ ਜਾਵੇ, ਦੋ ਅੱਖਰ ਪੜ੍ਹੇ ਹੋਏ ਤੇਰੇ ਕੰਮ ਹੀ ਆ ਜਾਣ। ਆ ਦੇਖ ਲੈ, ਹੈਂ, ਮੈਂ ਤਾਂ ਪੁੱਤ ਜੰਮ ਕੇ ਵੀ ਪਛਤਾਈ, ਧੀ ਤਾਂ ਫੇਰ ਵੀ ਸਿਆਣੀ ਐ, ਮੇਰੇ ਘਰ ਬਾਰੇ ਵੀ ਸੋਚਦੀ ਐ। ਇਹਨੂੰ ਮਰ ਜਾਣੇ ਨੂੰ ਕੋਈ ਪਰਵਾਹ ਨਹੀਂ, ਤੜਕੀ ਡੱਫ ਕੇ ਆ ਗਿਆ। ਜੇ ਦਾਰੂ ਪਿੱਛੇ ਕਹਿੰਦੇ ਨਾ ਕੋਈ ਬੰਦਾ ਮਾਰ ਦੇ, ਬੰਦਾ ਵੀ ਮਾਰ ਦੂ। ਘਰੇ ਜ਼ਬਾਨ ਭੈਣ ਐ, ਇਹਨੂੰ ਜਮਾ ਸ਼ਰਮ ਨਹੀਂ ਵੀ ਹਾਂ ਕੱਲੀ ਮੇਰੀ ਮਾਂ ਐ, ਮਾੜੀ ਮੋਟੀ ਉਹਦੀ ਵੀ ਗੌਰ ਕਰਾਂ। ਉਹ ਵਿਚਾਰੀ ਕੱਲੀ ਜਾਂਦੀ ਐ, ਕੱਲੀ ਆਉਂਦੀ ਐ, ਜੇ ਚੱਜ ਦਾ ਹੋਵੇ ਮੈਂ ਨਾਲ ਨਾ ਤੋਰਾਂ। ਹੇ ਰੱਬਾ, ਮੈਂ ਇਹਦਾ ਕੀ ਕਰਾਂ? ਮੇਰਾ ਦਿਮਾਗ ਹਿੱਲਣ ਵਾਲਾ ਕਰਤਾ ਇਹ ਮੁੰਡੇ ਨੇ। ਕਿਸੇ ਦਾ ਨਸ਼ੇੜੀ ਪੁੱਤ ਬਣਾ ਹੋਵੇ, ਨਹੀਂ ਤਾਂ ਮਾਂ ਮਰ ਜੇ, ਨਹੀਂ ਫਿਰ ਨਸ਼ੇੜੀ ਪੁੱਤ ਜੰਮਦਾ ਹੀ ਮਰ ਜੇ।
ਸ਼ਰਟ ਦੇ ਮੈਨੂੰ, ਉਹ ਬਹੁਤ ਘੈਂਟ ਆ ਬਾਬੇ।
ਇਹ ਤਾਂ ਵਧੀਆ ਹੋ ਗਿਆ, ਬਸ ਮਹੀਨੇ 'ਚ ਪੇਪਰ ਹੈ, ਕਰ ਲਾਂਗੇ ਤਿਆਰੀ।
ਮੈਂ ਪਾਉਂਗਾ ਬਾਬੇ, ਮੈਂ ਖੜਾ। ਉਹ ਡਰਨਾ ਨਹੀਂ, ਡਰਨਾ ਭਰਜਾਈ, ਖੜ ਜਾ ਭਰਜਾਈ, ਬੜੀ ਕਾਹਲੀ ਚ ਲੱਗਦੀ ਆ।
ਉਹ ਨਾ ਯਾਰ, ਗੁੱਸ- ਗੁੱਸਾ ਕਰ ਜੂ ਯਾਰ।
ਭਰਜਾਈ, ਇਹ ਕੀ ਬਕਵਾਸ ਹੈ?
ਸੌਰੀ ਜੱਸੀ, ਸੌਰੀ, ਇਹ ਤਾਂ ਮਜ਼ਾਕ ਕਰਦਾ।
ਸਮਝਦਾ ਕੀ ਹੈ ਖੁਦ ਨੂੰ ਇਹ?
ਮ- ਮੈਂ ਨਾ ਤੈਨੂੰ ਲਾਈਕ ਕਰਦਾ ਯਾਰ, ਦੇਖ ਲੈ ਸਕੂਲ ਟਾਈਮ ਤੋਂ ਤੇਰੇ ਪਿੱਛੇ ਆ। ਤੂੰ ਹੁਣ ਤਾਂ ਯਾਰ ਮੇਰੇ ਪਿਆਰ ਨੂੰ ਸਮਝ ਲੈ,
ਡਰੀ ਕਿਉਂ ਜਾਂਦਾ ਯਾਰ? ਬੋਲ, ਲਾਈਕ ਕਰਦਾ ਭਰਜਾਈ ਤੈਨੂੰ ਇਹ ਗੱਲ ਸਿੱਧੀ ਜੀ।
ਪਸੰਦ ਕਰਦਾ ਜੀ ਬਸ ਤੂੰ ਆਏ।
ਇਹਨੂੰ ਬੋਲਣ ਦੀ ਅਕਲ ਨਹੀਂ ਹੈਗੀ। ਨਾਲੇ ਤੁਹਾਨੂੰ ਮੈਂ ਕੱਲ ਵੀ ਜਵਾਬ ਦੇ ਚੁੱਕੀ ਹਾਂ ਨਾ, ਔਰ ਮੇਰਾ ਅੱਜ ਵੀ ਇਹੀ ਜਵਾਬ ਹੈ।
ਓ ਯਾਰ
ਤੂੰ ਸਮਝਦਾ ਕਿਉਂ ਨਹੀਂ? ਮੇਰਾ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਜਾ ਰਿਹਾ।
ਤੂੰ ਕਰਦੇ ਹਾਂ ਭਰਜਾਈ, ਕਿਉਂ ਡਰਦੀ ਆ ਤੂੰ?
ਬਾਈ ਬਣ ਕੇ ਮੈਂ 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 ਖੜ ਜਾ ਯਾਰ, ਇਹਦੇ ਇਹਦੇ ਕੰਨੀਓ ਮੈਂ ਮਾਫੀ ਮੰਗਦਾ ਜੱਸੀ, ਪਲੀਜ਼ ਤੂੰ ਹਾਂ ਕਰ ਦੇ ਯਾਰ ਮੈਨੂੰ ਹੁਣ।
ਉਹ ਖੜ ਜਾ ਤਾਂ ਯਾਰ, ਬੜੇ ਹੜੇ ਕਰਾਰੀਆਂ ਭਰਜਾਈ, ਕਰਦੇ ਹਾਂ ਹੁਣ।
ਤੇਰੇ ਤਾਂ ਮੈਂ ਕੀ ਮੂੰਹ ਲੱਗਣਾ, ਤੈਨੂੰ ਤਾਂ ਬੋਲਣ ਦੀ ਵੈਸੇ ਹੀ ਅਕਲ ਨਹੀਂ ਹੈ। ਦੇਖ ਅਵੀ, ਮੇਰੀ ਗੱਲ ਸੁਣ, ਮੈਂ ਉਹਨਾਂ ਕੁੜੀਆਂ ਚੋਂ ਨਹੀਂ ਆਂਦੀ ਜੋ ਤੂੰ ਸਮਝ ਰਿਹਾ। ਮੇਰੇ ਸਿਰ ਤੇ ਬਹੁਤ ਜ਼ਿੰਮੇਵਾਰੀਆਂ ਨੇ।
ਅ, ਜੱਸੀ ਮੈਂ ਤੈਨੂੰ ਐਦਾਂ ਕੁਝ ਨਹੀਂ ਸਮਝਦਾ ਹੈਗਾ, ਬਸ ਮੈਂ ਤਾਂ ਤੈਨੂੰ ਲਾਈਕ ਕਰਦਾ।
ਉਹ ਜ਼ਿੰਮੇਵਾਰੀਆਂ ਮੇਰਾ ਭਾਈ ਚੱਕ ਲੂ।
ਜੋ ਤੁਹਾਨੂੰ ਬੁਲਾਇਆ ਕਿਸੇ ਨੇ?
ਓ ਯਾਰ ਖੜ ਜਾ, ਕਿਉਂ ਯਾਰ ਬੋਲੀ ਜਾਂਦਾ?
ਤੁਹਾਡੀਆਂ ਜੋ ਫੀਲਿੰਗਸ ਹੈ ਤੁਸੀਂ ਆਪਣੇ ਤੱਕ ਹੀ ਰੱਖੋ। ਮੇਰੀ ਸ- ਗੱਲ ਸਮਝਣ ਦੀ ਕੋਸ਼ਿਸ਼ ਕਰੋ। ਮੇਰਾ ਪਹਿਲਾਂ ਵੀ ਜਵਾਬ ਸੀ ਔਰ ਮੇਰਾ ਅੱਜ ਵੀ।
ਤੇ ਫਿਰ ਜਵਾਬ ਹੁਣ ਨਹੀਂ ਅਸੀਂ ਸੁਣਨਾ, ਹੁਣ ਤਾਂ ਹਾਂ ਕਰਨੀ ਪਊ।
ਮੈਂ ਜਦ ਇੱਕ ਵਾਰ ਕਹਿਤਾ ਨਾ, ਮੇਰਾ ਉਹੀ ਫੈਸਲਾ ਰਹੇਗਾ।
ਅਸੀਂ ਵੀ ਕਹਿਤਾ ਜੋ ਕਹਿਤਾ। ਉਹ ਖੜ ਜਾ ਯਾਰ, ਉਹੀ ਕਿਉਂ ਡਰੀ ਜਾਂਦਾ ਯਾਰ?
ਛੱਡ ਦੇ ਯਾਰ, ਜਾਣ ਦੇ ਯਾਰ ਹੁਣ ਇਹਨੂੰ,
ਗੱਲ ਸੁਣ ਲੈ ਭਰਜਾਈ, ਹੁਣ ਹਾਂ ਕਰਾ ਕੇ ਅਸੀਂ ਵੀ ਛੱਡਾਂਗੇ। ਤੂੰ ਡਰੀ ਜਾਂਦਾ ਯਾਰ, ਫਾਇਦਾ ਕੋਈ ਗੱਲਾਂ ਦਾ ਬਾਬੇ ਯਾਰ, ਐ ਥੋੜੂ ਹੁੰਦਾ।
ਜਾਣ ਦੇ ਯਾਰ। ਓ ਯਾਰ ਨਹੀਂ ਯਾਰ, ਤੂੰ ਗੱਲ ਸਮਝਿਆ ਕਰਦੇ ਨੇ, ਮੈਂ ਪਿਆਰ ਕਰਦਾ ਯਾਰ, ਇਹੋ ਜਿਹੀ ਗੱਲ ਨਹੀਂ ਹੈਗੀ ਯਾਰ।
ਉਹ ਕਰੂਗੀ ਹਾਂ, ਪਹਿਲਾਂ ਤਾਂ ਇਹ ਨਾ ਨੁਕਰ ਕਰਦੀਆਂ ਹੁੰਦੀਆਂ ਨੇ ਕੁੜੀਆਂ।
ਯਾਰ ਨਹੀਂ, ਮੈਨੂੰ ਪਤਾ ਯਾਰ ਉਹਨਾਂ ਦੇ ਘਰ ਦੇ ਹਾਲਾਤਾਂ ਦਾ।
ਚੱਲ ਮੋਟਰਸਾਈਕਲ ਲਾ ਮਾਂ,
ਓਏ ਨਹੀਂ ਯਾਰ, ਛੱਡ ਦੇ ਖਹਿੜਾ ਤੂੰ ਹੁਣ। ਆ ਤੂੰ ਮੋਟਰਸਾਈਕਲ ਮੋੜ ਲੈ ਯਾਰ, ਆਪਾਂ ਖੇਤ।
ਮੈਂ ਕੁੱਟ ਕੇ ਹਾਂ ਕਰਾਉਂ ਯਾਰ।
ਓ ਯਾਰ ਫੋਨ ਆਇਆ ਯਾਰ, ਖੇਤ ਚੱਲਦੇ ਤੂੰ, ਮੈਂ ਆਪੇ ਹੀ ਚਲਾ ਲੈਣਾ ਯਾਰ।
ਉਹ ਖੇਤ ਖੂਤ ਨਹੀਂ ਬਾਬੇ, ਚਲਾ ਤੂੰ ਚੱਲ।
ਪਰ
ਉਹ ਕੁੱਟ ਕੇ ਹਾਂ ਕਰਾਉਣੀ ਦੀ ਬਾਬੇ ਉਹ ਤੋਂ।
ਓ ਯਾਰ ਤੂੰ ਬਕਵਾਸ ਮਾਰਦਾ।
ਉਹ ਝਾਕਦੀ ਆ ਹਲੇ ਵੀ, ਦੇਖੀ ਮਾਂ ਝਾਕੀ ਜਾਂਦੀ ਆ ਬਾਬੇ।
ਓ ਯਾਰ ਨਹੀਂ ਯਾਰ, ਤੂੰ ਛੱਡ ਦੇ ਯਾਰ ਖਹਿੜਾ, ਛੱਡ ਦੇ।
ਉਹ ਡਰੀ ਜਾਂਦਾ ਯਾਰ ਤੂੰ ਤਾਂ, ਹੈ ਨਹੀਂ ਕੰਮ ਦਾ।
ਨਹੀਂ ਯਾਰ,
ਤਿੰਨ ਫੋਸ ਰਹਿ ਗਏ। ਚੱਲ ਤੜਕੇ ਤਾਂ ਤਾਏ ਨੇ ਡੰਗਾ ਸਾਰਤਾ, ਹੁਣ ਤਾਰੀ ਨੂੰ ਕਹਿ ਦਾਂਗੇ ਵੀ ਬਾਈ ਗੋਹਾ ਸਿੱਟਤਾ ਤੇਰਾ, ਸੌ ਰੁਪਈਆ ਲਿਆ ਦੇ। ਮੈਂ ਸਹੀ ਇਹਨਾਂ ਦੀਆਂ ਵੀ ਬਹੁਤ ਉਹ ਕਰਦੀਆਂ ਨੇ, ਪਾਉਂਦੇ ਪਤਾ ਨਹੀਂ ਕੀ ਨੇ, ਫੋਸ ਪੂਰੇ ਤਕੜੇ ਨੇ। ਤਾਰੀ ਬਈ ਗੋਹਾ ਸਿੱਟਤਾ ਤੁਹਾਡਾ, ਸੌ ਰੁਪਈਆ ਲਿਆ ਦੇ। ਜੇ ਨਹੀਂ ਸੌ ਰੁਪਈਆ ਤਾਂ ਆਹ ਲਿਆ ਦੇ। ਹਾਂ ਚੱਲ।
ਹੋਰ ਵੀ ਜਿੰਦਰਾ ਨਿਬੇੜਤਾ ਕੰਮ?
ਹਾਂ ਤਾਰੀ, ਮੈਂ ਉਧਰ ਬਾਗਲ ਚ ਹਾਕਾਂ ਮਾਰੀ ਜਾਂਦਾ ਤੈਨੂੰ।
ਮੈਂ ਇੱਧਰ ਫਿਰਦਾ ਦੀ ਗੇੜਾ ਮਾਰਦਾ ਕਣਕ ਨਹੀਂ।
ਗੋਹਾ ਤਾਂ ਸਿੱਟਿਆ ਆ ਮੈਂ, ਸੌ ਰੁਪਈਆ ਗੋਹੇ ਦਾ ਦੇ ਦੀ, ਡੇਢ ਸੌ ਖਾਲ ਦਾ ਦੇ ਦੀ।
ਠੀਕ ਹੈ। ਅੱਛਾ, ਆਹ ਕੀ ਗੱਲ ਬਣੀ, ਇੰਨੇ ਪੈਸੇ?
ਨਾ ਫਿਰ ਕੰਮ ਤਾਂ ਫਿਰ ਕਰਿਆ ਹੀ ਨਾ, ਕੰਮ ਦੇ ਪੈਸੇ ਲੈਨੇ ਆਪਾਂ ਤਾਂ।
ਖਾਲ ਤਾਂ ਅੱਧਾ ਘੜਿਆ, ਅੱਧਾ ਧਰਾ ਰਹਿੰਦਾ ਹਜੇ।
ਤਾਰੀ ਮੈਂ ਸਾਰਾ ਕਰਕੇ ਜਾਊਂ ਬਈ, ਆਦ ਵਿਚਾਲੇ ਨਹੀਂ ਛੱਡਦਾ ਕੰਮ।
ਠੀਕ ਹੈ।
ਹਾਂ ਬਸ ਐਂ ਆ ਵੀ ਬੋਤਲ ਆ ਜੂ ਮੇਰੀ, ਹੋਰ ਤਾਂ ਕੁਛ ਨਹੀਂ।
ਬੋਤਲ ਚੱਲ ਤੇਰਾ ਬੋਤਲ ਦਾ ਹੀਲਾ ਕਰਦਾ ਕੋਈ ਨਾ, ਤਾਂ ਕੰਮ ਤਾਂ ਨਿਬੇੜ।
ਹਾਂ ਹਾਂ ਫਿਰ ਤੂੰ ਮੈਂ ਨਿਮੇੜ ਜੂ, ਫਿਰ ਤੂੰ ਮੈਨੂੰ ਟੱਕਰਨਾ ਨਹੀਂ, ਤੂੰ ਮੈਨੂੰ ਦੇ ਦੇ ਜੇ ਹੈਗੇ ਤੇਰੇ ਕੋਲੇ।
ਪੈਸੇ ਯਾਰ ਮੈਂ ਦੇਖ ਦਾਂਗਾ ਜੇ ਕੋਈ।
ਹੋਰ ਮੈਂ ਚੁੱਕ ਚੱਕ ਕੇ ਇਹ ਖੱਬਲਾ ਇੱਧਰ ਹੀ ਲੰਘ ਜੂ, ਫਿਰ ਮੈਨੂੰ ਟਾਈਮ ਨਹੀਂ ਨਾ ਮਿਲਣਾ।
ਇਹਦਾ ਪੰਜ ਸੌ ਦਾ ਜੰਦਰਾ, ਤੈਨੂੰ ਮੈਂ ਲਿਆ ਕੇ ਦੇਣਾ ਖੁੱਲੇ ਫਿਰ।
ਕਿੰਨੇ ਕਿੰਨੇ ਤੇਰੇ ਕੋਲੇ?
ਇਹਦਾ ਪੰਜ ਸੌ ਦਾ।
ਫਿਰ ਤੂੰ ਮੈਨੂੰ ਪੰਜ ਸੌ ਦੇ ਦੇ, ਮੈਂ ਸਾਢੇ ਤਿੰਨ ਸੌ ਕਟਾ ਕੇ ਫਿਰ ਤੈਨੂੰ ਬਾਕੀ ਮੋੜ ਦੂੰ ਮੈਂ।
ਅੱਛਾ, ਬਾਕੀ ਮੈਨੂੰ ਮੋੜੇਗਾ ਤੂੰ?
ਹਾਂ ਮੋੜ ਦੂੰ ਤੈਨੂੰ।
ਵਾਹ, ਤੇਰੇ ਤੇਰਾ ਤਾਂ ਮੁੜ ਗਏ ਫਿਰ। ਗੰਗਾ ਕੇ ਫੁੱਲ ਬਣਾ ਮੁੜੇ ਨੇ ਕਿਤੇ?
ਨਾ ਮੈਂ ਮੋੜ ਜੂ, ਮੈਂ ਕਿਹੜਾ ਮੁੱਕਰਦਾਗਾ। ਨਹੀਂ ਮੈਂ ਕੰਮ ਕਰਾ ਦੂੰ ਤੁਹਾਡੇ ਕੱਲ ਕੁੱਲ ਨੂੰ ਆ ਕੇ।
ਆਹੋ ਆਹੋ, ਤੂੰ ਅੱਜ ਹੀ ਨਿਬੇੜ ਜਾ, ਕੱਲ ਨੂੰ ਆਈ ਖੜਾ ਨੂੰ।
ਚੰਗਾ ਫਿਰ ਬਾਈ ਬਣ ਕੇ ਲਿਆ ਕੇ ਦੇ ਮੈਨੂੰ, ਟੁੱਟੇ ਲਿਆ ਦੇ ਫਿਰ, ਟੁੱਟੇ ਲਿਆ।
ਹਾਂ, ਤੇਰਾ ਕਰਦਾ ਹੀਲਾ ਕੋਈ ਨਾ ਮੈਂ, ਤੂੰ ਆ ਕੰਮ ਖਿੱਚਦੇ ਕਰਾਂ। ਚੰਗਾ,
ਹਾਂ ਹਾਂ ਇਹਦਾ ਖਿੱਚਦਾ ਤੇਰੇ ਆਉਂਦੇ ਨੂੰ।
ਠੀਕ ਹੈ।
ਦੁਨੀਆ ਵੀ ਬਹੁਤ ਲੁੱਚੀ ਹੋਊਗੀ ਜਿੰਦਰਾ, ਨਾਲੇ ਕੰਮ ਕਰਾ ਲੈਂਦੀ ਆ, ਮਗਰੋਂ ਝੁੱਗਾ ਚੱਕ ਦਿੰਦੀ ਆ। ਤਿੰਨ ਵਾਰੀ ਗੋਹਾ ਸਿੱਟਤਾ ਇਹਨਾਂ ਦਾ। ਪੰਜ ਸੌ ਦੇ ਜਾਂਦਾ ਮੋੜਦਾ ਤਾਂ ਮੈਂ ਕਿਹੜੇ, ਤਾਂ ਮੈਨੂੰ ਵੀ ਪਤਾ। ਫੇਰ ਤਾਂ ਫੇਰ ਹੀ ਹੁੰਦੀ ਆ ਕਿ ਮੈਂ ਫੇਰ ਦੇ ਕੇ ਜਾਣਾ, ਹੁਣ ਕਿਹੜਾ ਆਊਗਾ ਇਹ। ਚੱਲ ਭਾਈ।
ਕੀ ਹਾਲ ਆ ਬੱਬੇ? ਉਹ ਬੂਟਾ ਬੋਲਦਾ। ਮੈਂ ਤੇ ਕਾਕਾ ਮੋਟਰ ਤੇ ਬੈਠਾ ਯਾਰ, ਪਿੰਡ ਵਾਲੀ ਦੇ ਸਮਾਨ ਫੜਾ ਕੇ ਆਇਆ ਯਾਰ।
ਉਹ ਨਹੀਂ ਹੁੰਦਾ ਬਾਈ, ਠੰਡ ਕੁਝ ਨਹੀਂ ਹੈਗੀ ਯਾਰ, ਆ ਜਾ ਕਰਾਂ। ਐ ਨਹੀਂ ਕਰਦੇ ਹੁੰਦੇ ਬਾਬੇ, ਯਾਰੀਆਂ ਹੁੰਦੀਆਂ ਨੇ। ਆ ਜਾ।
ਉਹਦਾ ਕੀ ਬਣਿਆ ਫਿਰ?
ਕਿਹਦਾ?
ਕੱਲ ਗਿਆ ਨਹੀਂ ਉਧਰ?
ਉਹ ਯਾਰ ਗਏ ਗਿਆ, ਡਰਪੋਕ ਆ ਯਾਰ ਬੰਦਾ। ਛੇ ਸਾਲ ਹੋ ਗਏ ਉਹਦੇ ਪਿੱਛੇ ਫਿਰਦੇ ਨੂੰ, ਹਜੇ ਤੱਕ ਉਹਦੇ ਨਾਲ ਗੱਲ ਨਹੀਂ ਹੋਈ। ਮੈਂ ਕਿਹਾ ਮੈਂ ਚੱਲਦਾ ਤੇਰੇ ਨਾਲ ਕੱਲ, ਮੈਂ ਗਿਆ ਫਿਰ ਉਹਦੇ ਨਾਲ ਘੇਰ ਲਈ ਸੜਕ ਤੇ।
ਫੇਰ?
ਕੱਲੀ ਆਉਂਦੀ ਸੀ ਤੁਰੀ ਕਾਗਜ਼ ਦੀ ਲਵੇ। ਮੈਂ ਕਿਹਾ ਦੱਸ ਕੀ ਹਾਂ, ਮੈਂ ਤੂੰ ਹਾਂ ਨਹੀਂ ਕਰਦੀ, ਤੈਨੂੰ ਚਾਰ ਸਾਲ ਹੋ ਗਏ ਮੈਂ ਹਾੜੇ ਕੱਢਦੇ ਨੂੰ ਇਹਨੂੰ। ਕਹਿੰਦੀ ਮੈਂ ਨਹੀਂ, ਮੈਂ ਮੇਰੇ ਸੁਪਨੇ ਨੇ, ਮੈਂ ਸੁਪਨੇ ਸਾਪਣੇ ਦਾ ਨਹੀਂ ਪਤਾ। ਮੈਂ ਹੋ ਗਿਆ ਦੀ ਮੂਹਰੇ ਰੋਣ ਜੇ ਲੱਗ ਗਈ ਫਿਰ। ਮੈਂ ਆਖਿਆ ਜੀ ਮੈਂ ਮੈਂ ਕੁੱਟ ਕੇ ਮਨਾਊ, ਮੈਂ ਨਹੀਂ ਡਰਦਾ।
ਫਿਰ ਗ-
ਮੈਂ ਕਿਹਾ ਉਹ ਡਰਪੋਕ ਦਹਿਲ ਉਹ ਬਾਜੀ ਕੰਮੀ ਜਾਵੇ ਹਲੇ ਦੀ ਲੈ।
ਅੱਛਾ।
ਹੋਰ ਡਰਪੋਕ ਆ ਬੰਦਾ ਹੈ ਨਹੀਂ। ਤੂੰ ਦੱਸ ਕਿਵੇਂ ਗਿਆ ਮੇਲੇ ਤੇ, ਕਿਵੇਂ ਰਿਹਾ ਮੇਲਾ ਅੱਜ?
ਮੇਲੇ ਦਾ ਨਜ਼ਾਰਾ ਆ ਗਿਆ।
ਹਾਂ,
ਪੰਜ ਨੂੰ ਨੰਬਰ ਫੜਾਈ, ਦੋ ਦਾ ਫੋਨ ਆ ਗਿਆ ਮੈਨੂੰ।
ਤੂੰ ਵੀ ਬੜਾ ਭੈੜਾ ਗਾ ਕਾਕਿਆ ਓਏ, ਸਰੀਆ ਬੰਦਾ ਤੂੰ ਵੀ।
ਹੋਰ
ਠੀਕ ਹੈ।
ਤੇਰੀ ਕਿਹਦੇ ਨਾਲ ਗੱਲਬਾਤ ਆ ਹੁਣ?
ਓਏ ਆਪਣੀਆਂ ਬਥੇਰੀਆਂ ਪੰਦਰਾਂ ਨੇ ਆਪਣੇ ਲਈ, ਕਿਹੜਾ ਘੱਟ ਆ।
ਅੱਛਾ, ਤੂੰ ਵੀ ਭੈੜਾਂਗਾ ਮੇਰੇ ਨਾਲ।
ਨਜ਼ਾਰੇ ਲਈ ਦੇ ਆ ਜ਼ਿੰਦਗੀ ਦੇ।
ਲੈ ਕੇ ਵੀ ਕੀ ਜਾਣਾ ਉਰੋਂ?
ਇੱਥੇ ਕੀ ਲੈ ਕੇ ਜਾਣਾ ਬਾਬੇ ਯਾਰ, ਇੱਥੇ ਹੀ ਰਹਿ ਜੂ ਸਾਰਾ ਕੁਛ। ਲਾਣੇਦਾਰ ਟੱਪਦਾ ਜਾਂਦੀ ਮਾਂ, ਕੋਈ ਚੱਕਰ ਹੀ ਨਹੀਂ, ਬੇਦਾਵੇ ਕਰ ਦੋ ਚਾਹੇ।
ਅੱਛਾ,
ਆ ਯਾਰੀਂ ਭਗਾਈਆਂ ਨੇ ਅੱਜ ਤੱਕ, ਹੋਰ ਕਰਿਆ ਕੀ ਹੈ?
ਹੁਣ ਆਉਂਦਾ ਗਾ ਉਹ?
ਓਏ ਉਹ ਤਾਂ ਯਾਰ ਉਹਨੇ ਫੋਨ ਫਾਨ ਨਹੀਂ ਚੱਕਿਆ, ਉਹਦਾ ਮੋਟਰ ਤੇ ਆ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਾ। ਉਹਦਾ ਫੋਨ ਹੀ ਚੱਕਣੋਂ ਹਟ ਗਿਆ ਲੈ, ਕਿ ਤਾਂ ਉਹਨੂੰ ਐ ਕਹਿਤਾ।
ਲੈ ਫੜ ਵੀਰ, ਚਾਹ ਦੀ ਘੁੱਟ ਪੀ ਲੈ।
ਜੀ ਚਾਹ ਦੀ ਤੋੜ ਲੱਗ ਹੀ ਰਹੀ ਸੀ ਮੰਮੀ।
ਨਹੀਂ ਤੋੜ ਤਾਂ ਮੈਨੂੰ ਵੀ ਲੱਗੀ ਐ ਚਾਹ ਦੀ। ਮੈਂ ਤਾਂ ਚਾਹ ਪੀ ਕੇ ਚੁੱਪ ਕਰ ਜਾਂਦੀ ਆ, ਹਜ਼ਾਰ ਕੰਮ ਸੁੱਝਦਾ ਮੈਨੂੰ ਤਾਂ, ਤੈਨੂੰ ਤਾਂ ਕੋਈ ਕੰਮ ਨਹੀਂ ਸੁੱਝਦਾ। ਆਹ ਲੈ ਕੇ ਬਹਿ ਜਾਂਦੀ ਐ, ਨਾ ਇਹਨਾਂ 'ਚ ਕੁਛ ਨਿਕਲਦਾ ਅੱਗੇ, ਨਾ ਘਰ ਦੀ ਨਾ ਘਾਟ ਦੀ। ਵੀਰ ਇਹਦੇ ਨਾਲ ਤਾਂ ਨਾ ਜੇ ਸਕੂਲ 'ਚ ਚਾਹ ਬਣਾਉਣ ਵੀ ਲੱਗ ਜਾਂਦੀ, ਉੱਥੋਂ ਵੀ ਦੋ ਪੈਸੇ ਆਉਂਦੇ।
ਕੀ ਗੱਲ ਬੇਬੇ, ਮੈਂ ਇੰਨਾ ਪੜ੍ਹ ਲਿਖ ਕੇ ਇੱਕ ਸਕੂਲ 'ਚ ਚਾਹ ਬਣਾਉਂਗੀ? ਤੁਸੀਂ ਥੋੜਾ ਜਿਹਾ ਸਬਰ ਕਰੋ, ਦੇਖ ਲਓ ਮੈਂ ਕਿਸੇ ਵੱਡੇ ਮੁਕਾਮ ਤੇ ਪਹੁੰਚਾਂਗੀ।
ਨਹੀਂ ਜਦੋਂ ਪਹੁੰਚੇਂਗੀ ਦੇਖੀ ਜਾਊ। ਹਾਲੇ ਤੱਕ ਤੂੰ ਮੰਜੇ ਤੇ ਬੈਠੀ ਐ, ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਹਾਂ ਇੱਥੋਂ ਉਤਰ ਕੇ ਕੋਈ ਕੰਮ ਕਾਰ ਵੀ ਲੱਗੇਗੀ।
ਦੇਖ ਲਿਓ, ਟਾਈਮ ਆਉਣ ਤੇ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ।
ਖਬਰ ਹੈ ਉਹ ਟਾਈਮ ਕਿੱਥੇ ਅਟਕਿਆ ਖੜਾ ਜਿਹੜਾ ਆਉਂਦਾ ਹੀ ਨਹੀਂ, ਕੁਛ ਨਹੀਂ ਬਣਦਾ ਦੀਂਦਾ ਹੈ। ਨਾ ਤਾਂ ਤੂੰ ਵਿਆਹ ਕਰਾਉਣੀ ਐ, ਜੇ ਵਿਆਹ ਕਰਾ ਲੈ ਕਿਸੇ ਵੇਲੇ ਲੱਗ ਜੇ, ਮੇਰਾ ਫਿਕਰ ਮੁੱਕ ਜੇ। ਆਓ ਐ ਉਹ ਦਾਰੂ ਪਿੱਛੇ ਲੋਕਾਂ ਦੇ ਕੱਖ ਵੜਦਾ ਫਿਰਦਾ ਹੈ, ਜ਼ਮੀਨ ਦੀ ਸਾਰੀ ਉਹ ਖੂੰਜੇ ਲੱਗਣ ਵਾਲੀ ਹੋ ਰਹੀ ਐ। ਆ ਤੇਰਾ ਬਾਪ ਤਾਂ ਮਰ ਗਿਆ, ਮੇਰੀ ਜਾਨ ਨੂੰ ਸਿਆਪੇ ਖੜੇ ਕਰ ਗਿਆ। ਦੱਸ ਮੈਂ ਕਿਹੜੇ ਖੂਹ 'ਚ ਡਿੱਗਾਂ?
ਮੈਨੂੰ ਇਹ ਨਹੀਂ ਸਮਝ ਆਉਂਦੀ, ਖੂਹ 'ਚ ਡਿੱਗਣ ਨਾਲ ਸਾਰੇ ਮਸਲਿਆਂ ਦਾ ਹੱਲ ਮਿਲ ਜੂਗਾ?
ਮੈਨੂੰ ਤਾਂ ਮਿਲ ਜੂ, ਤੁਸੀਂ ਜੋ ਮਰਜ਼ੀ ਕਰਿਓ ਛੱਡਿਓ, ਜਾਂ ਤੁਸੀਂ ਮੇਰੇ ਆਖੇ ਨਹੀਂ ਲੱਗਦੇ। ਮੈਂ ਕਹਿੰਦਾ ਦੋ ਪੈਸਿਆਂ ਦੀ ਕਿਸੇ ਹੋਰ ਨੌਕਰੀ ਤੇ ਲੱਗ ਜਾ, ਇਹਦੇ ਕਿਹੜਾ ਬੰਨੀ ਹੋਈਆਂ। ਇੱਕ ਦਿਨ ਨਾ ਜੇ ਮੈਨੂੰ ਚੜ ਗਿਆ ਗੁੱਸਾ, ਆ ਚੱਕ ਕੇ ਕਿਤਾਬਾਂ ਜੀ ਤੇਰੇ ਮੈਂ ਚੁੱਲ੍ਹੇ 'ਚ ਡਾ ਦੂੰ।
ਮੰਮੀ ਇਹੋ ਜਿਹੀਆਂ ਗੱਲਾਂ ਨਾ ਕਰੋ, ਇੱਕ ਮਹੀਨੇ ਦੀ ਗੱਲ ਹੈ, ਮੈਂ ਫਾਰਮ ਭਰੇ ਪਏ ਹੈ, ਬਸ ਮੈਨੂੰ ਇੱਕ ਵਾਰ ਪੇਪਰ ਦੇ ਲੈਣ ਦਿਓ।
ਨਹੀਂ ਬਥੇਰੇ ਮਹੀਨੇ ਲੰਘ ਗਏ, ਆ ਵੀ ਲੰਘ ਜੂਗਾ, ਬਣਨਾ ਕੁਛ ਨਹੀਂ, ਕੱਖ ਨਹੀਂ ਬਣਦਾ, ਮੈਨੂੰ ਪਤਾ ਹੈ।
ਮੈਨੂੰ ਪੂਰਾ ਯਕੀਨ ਹੈ ਇਸ ਵਾਰ ਮੇਰਾ ਟੈਸਟ ਪੱਕਾ ਕਲੀਅਰ ਹੋਊਗਾ।
ਮੇਰਾ ਤਾਂ ਯਕੀਨ ਉੱਡਿਆ ਹੋਇਆ ਬਾਈ, ਸੋਨੂੰ ਯਕੀਨ ਹੋਣਾ। ਮੈਂ ਤਾਂ ਬਹੁਤ ਵਾਰੀ ਭਰੋਸਾ ਤੇ ਯਕੀਨ ਰੱਖ ਕੇ ਦੇਖ ਲਿਆ, ਸਾਰੀ ਗੱਲ ਫੇਲ ਹੀ ਨਿਕਲਦੀ ਹੈ, ਪਾਸ ਤਾਂ ਕਦੇ ਹੋਈ ਹੋ ਨਹੀਂ।
ਤੁਹਾਡੇ ਨਾਲ ਤਾਂ ਮੰਮੀ ਮੈਂ ਕੀ ਹੋਈ ਬਹਿਸਾਂ ਹੁਣ।
ਤੂੰ ਕਾਹਨੂੰ ਬੈਸਣਾ ਬਾਈ? ਮੈਂ ਬੈਸਣ ਨੂੰ ਬਥੇਰੀ ਹਾਂ। ਕਿਉਂ ਮੇਰੇ ਸਿਰ ਤੇ ਸਾਰੇ ਘਰ ਦਾ ਬੋਝ ਵਜਨ ਹੈ, ਮੈਨੂੰ ਬੈਸਣਾ ਹੀ ਪੈਂਦਾ।
ਸਿੰਮੀ ਨੂੰ ਲਾਉਣ ਦੇ ਯਾਰ ਫੋਨ। ਕੱਲ੍ਹ ਬੂਟਾ ਬਾਹਲੀ ਬਦਤਮੀਜੀ ਕਰ ਗਿਆ ਯਾਰ, ਮੈਨੂੰ ਆਇਆ ਕਿਤੇ ਉਹ ਗੁੱਸਾ ਨਾ ਕਰ ਜੇ। ਚੱਕ ਲਾ ਫੋਨ। ਹਾਂ, ਹੈਲੋ ਸਿੰਮੀ, ਮੈਂ ਅਭੀ ਬੋਲਦਾ। ਹਾਂ, ਅਭੀ ਬੋਲਦਾ ਮੈਂ। ਉਹ ਯਾਰ ਕੱਲ੍ਹ ਪਤਾ ਕੀ ਹੋਇਆ? ਕੱਲ੍ਹ ਜੱਸੀ ਤੁਰੀ ਜਾਂਦੀ ਸੀ ਯਾਰ ਸੜਕ 'ਤੇ, ਮੈਂ ਨਾ ਯਾਰ ਐਵੇਂ ਕਹਾਂ, ਮੈਂ ਦਿਲ ਜਾ ਕਰੜਾ ਕਰਕੇ ਮੈਂ ਸੋਚਿਆ ਵੀ ਚੱਲ ਮੈਂ ਜੱਸੀ ਨੂੰ ਪ੍ਰਪੋਜ਼ ਕਰਦਾ। ਉਹ ਮੇਰੇ ਨਾਲ ਯਾਰ ਮੇਰਾ ਫਰੈਂਡ ਸੀਗਾ ਬੂਟਾ, ਤੈਨੂੰ ਤਾਂ ਪਤਾ ਹੀ ਆ ਉਹਦੇ ਬਾਰੇ। ਓਏ ਹੋਰ ਯਾਰ, ਉਹ ਦੇਖੀ ਥੋੜ੍ਹਾ ਜਿਹਾ ਜ਼ਿਆਦਾ ਹੀ ਬੋਲ ਗਿਆ ਉਹਨੂੰ। ਹਾਂ ਦੇਖੀ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਤੂੰ ਨਾ ਜੱਸੀ ਨਾਲ ਗੱਲ ਕਰ ਲਈ ਵੀ ਮੈਂ ਸੌਰੀ ਮੰਗਦਾ ਯਾਰ ਉਹਦੇ ਕੋਲੋਂ ਹੈ ਨਾ, ਵੀ ਕਿਤੇ ਉਹ ਗੁੱਸਾ ਨਾ ਕਰ ਜੇ ਕਿਸੇ ਗੱਲ ਦਾ। ਯਾਰ ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰਕੇ ਨਾ ਤੂੰ ਉਹਨੂੰ ਸਮਝਾ ਦੇ। ਮੈਂ ਯਾਰ ਮੈਂ ਤਾਂ ਖਹਿੜਾ ਹੀ ਛੱਡ ਦੂੰ ਯਾਰ, ਮੈਂ ਤਾਂ ਅੱਗੇ ਤੋਂ ਪਿੱਛੇ ਵੀ ਨਹੀਂ ਜਾਂਦਾ। ਬਸ ਮੈਨੂੰ ਇਹ ਆ ਵੀ ਉਹ ਗੁੱਸਾ ਨਾ ਕਰੇ ਯਾਰ ਮੇਰੀ ਗੱਲ ਦਾ, ਉਹ ਮੈਨੂੰ ਗਲਤ ਨਾ ਸਮਝੇ ਬਸ। Thank you ਯਾਰ, thank you, thank you. ਤੂੰ ਗੱਲ ਕਰ ਲਈ ਯਾਰ ਬਸ, ਤੂੰ ਉਹਨੂੰ ਇਹ ਗੱਲ ਕਹਿ ਦੀ ਵੀ ਅਭੀ ਇੱਦਾਂ ਦਾ ਨਹੀਂ ਹੈਗਾ, ਬਸ ਉਹਦੇ ਨਾਲ ਜਿਹੜਾ ਫਰੈਂਡ ਸੀ ਉਹੀ ਥੋੜ੍ਹਾ ਜਿਹਾ, ਹਾਂ, ਉਹ ਬਦਤਮੀਜੀ ਜਿਹੀ ਕਰਦਾ ਸੀ। ਠੀਕ ਆ, ਓਕੇ। ਪਤਾ ਨਹੀਂ ਯਾਰ ਕੀ ਸੋਚਦੀ ਹੋਊਗੀ ਮੇਰੇ ਬਾਰੇ ਉਹ। ਚੱਲ ਦੇਖਦੇ ਹਾਂ।
ਉਹ ਜਿੰਦਰ ਓਏ।
ਵੀਰੇ, ਉਹ ਤਾਂ ਹੈ ਨਹੀਂ ਘਰੇ।
ਅੱਛਾ, ਤਾਈ ਤਾਂ ਹੋਣੀ।
ਆ ਜਾ ਲਾਡੀ, ਕਰੀ ਆ ਮੈਂ।
ਹਾਂਜੀ, ਮੰਮੀ ਤਾਂ ਘਰੇ ਹੀ ਨੇ।
ਹੋਰ ਤਾਈ ਠੀਕ ਐ?
ਠੀਕ ਹੈ ਭਾਈ, ਵਧੀਆ ਜਿਹੜਾ ਵੇਲਾ ਪੂਰਾ।
ਅੱਛਾ, ਕਿੱਧਰ ਲੰਘ ਗਿਆ ਉਹ?
ਉਹਦਾ ਕੀ ਪਤਾ, ਉਹ ਕਿਹੜਾ ਸਾਨੂੰ ਦੱਸ ਕੇ ਜਾਂਦਾ ਹੈ ਕਿੱਥੇ ਜਾਂਦਾ ਹੈ, ਕੋਈ ਟਿਕਾਣਾ ਨਹੀਂ ਉਹਦਾ।
ਮੈਂ ਦੱਸਦਾ ਨਾ ਫਿਰ, ਮੈਂ ਦੱਸਦਾ ਨਾ ਕਿੱਥੇ ਆ। ਓਏ ਕਿਉਂ ਤੁਸੀਂ ਸ਼ਰਮ ਲਾਹੀ ਹੈਗੀ, ਕਿਉਂ ਸਾਡੀ ਬੇਇੱਜ਼ਤੀ ਕਰਾਈ ਹੈ ਪਿੰਡ 'ਚ ਥਾਂ ਥਾਂ ਤੇ, ਹੈ? ਉਹ ਵੀਹ ਰੁਪਈਆ ਪਿੱਛੇ ਕਰਤਾ ਕਿਸੇ ਦਾ ਗੋਹਾ ਡੇ ਗਿਆ ਆਉਂਦਾ, ਕਦੇ ਕਿਸੇ ਦਾ ਪੰਜਾਹ ਰੁਪਏ 'ਚ ਖਾਲ ਕੜਿਆ ਆਉਂਦਾ ਹੈਗਾ, ਜਾਂ ਆਈ ਨਹੀਂ ਪਤਾ ਕਿਸੇ ਦੇ ਦਾਰੂ ਦੀ ਕੰਮ ਕਰਿਆ ਵੇ ਸਾਰਾ ਦਿਨ।
ਫਿਰ ਵੀ ਮੈਂ ਕਿਹਦੀ ਕਮਾਈ ਦੇ ਦਿਆਂ ਉਹਨੂੰ? ਘਰੇ ਤਾਂ ਮੇਰੇ ਕੋਲ ਪੈਸਾ ਨਹੀਂ। ਵੀਹ ਵੀ ਮੰਗਦਾ ਉਹ ਤਾਂ, ਪੰਜਾਹ ਵੀ ਮੰਗਦਾ, ਮੈਂ ਦੇਵਾਂ ਕਿੱਥੋਂ ਜਦੋਂ ਮੇਰੇ ਕੋਲ ਹੈ ਹੀ ਨਹੀਂ ਗੇ।
ਕਿੱਥੇ ਮੇਰੇ ਸਾਲੇ ਨਸ਼ੇੜੀ ਨੇ ਬੇਇੱਜ਼ਤੀ ਕਰਾਈ ਹੈ ਸਾਡੀ।
ਦੱਸ
ਉਹਨੂੰ ਘਰੇ ਬੰਨ ਲਓ ਕਾਸੇ ਨਾਲ।
ਬੰਨਿਆ ਹੋਇਆ ਕਿਹੜਾ ਰਹਿ ਜੂਗਾ? ਕੋਈ ਬੰਨਿਆ ਹੋਇਆ ਨਹੀਂ ਰਹਿੰਦਾ ਹੈਗਾ ਉਹ ਤਾਂ।
ਨਹੀਂ ਨਹੀਂ, ਲਿਆ ਵੀਹ ਹਜ਼ਾਰ ਰੁਪਇਆ ਫੜਾ ਨਹੀਂ ਸੈਂਟਰ ਸੱਟਿਆ ਹੋਣਾ ਕਿਤੇ ਉਹਨੂੰ, ਆਪੇ ਠੀਕ ਹੋ ਜੂ।
ਸਾਡੀ ਕਿਸਮਤ ਮਾੜੀ ਹੈ। ਲੈ ਜੇ ਵੀਹ ਹਜ਼ਾਰ ਹੋਵੇ ਤਾਂ ਮੈਂ ਉਸੇ ਨੂੰ ਦੇ ਦਾਂ। ਉਹ ਲੋਕਾਂ ਦਾ ਗੋਹਾ ਕਿਉਂ ਡੇਗੇ, ਕਿਉਂ ਲੋਕਾਂ ਦੇ ਕੱਖ ਵੜਾਵੇ? ਮੈਂ ਘਰੋਂ ਦੇ ਦਾਂ ਉਹਨੂੰ ਪੈਸੇ, ਘਰੇ ਬੈਠੇ ਨਾਲੇ ਉਹ ਵੀਹ ਹਜ਼ਾਰ ਦੀ ਤਾਂ ਰੌਲਾ ਹੀ ਹੈ ਸਾਰਾ।
ਉਹ ਇੰਨੀ ਕੰਮ ਕਰਨ ਦਾ ਸ਼ੌਂਕ ਆ, ਸਾਡੇ ਨਾਲ ਲਾ ਦੇ, ਹੈ ਸਾਲ ਦੇ ਇਕੱਠੇ ਦੇ ਦਾਂਗੇ।
ਕੋਈ ਨਾ ਭਾਈ, ਜੇ ਨਾ ਸਰਿਆ ਤਾਂ ਤੁਹਾਡੇ ਨਾਲ ਰਲਾ ਦਿਆਂਗੇ।
ਹਾਂ, ਫਿਰ ਕਹੇ ਤੋਂ ਗੁੱਸਾ ਕਰਦੀ ਆ ਤੂੰ। ਨਾਲੇ ਕੁੜੀਏ ਤੂੰ ਕਿੱਧਰ ਜਾਂਦੀ ਹੁੰਦੀ ਹੱਥ ਨੇ ਰੋਜ਼, ਹੈ?
ਗੁੱਸਾ ਤਾਂ ਆਉਂਦਾ ਹੀ ਹੈ।
ਮੈਂ ਜਿੱਥੇ ਮਰਜ਼ੀ ਜਾਵਾਂ। ਨਾਲੇ ਪਹਿਲੀ ਗੱਲ, ਤੁਸੀਂ ਬੋਲਦੇ ਕਿਵੇਂ ਹੋ? ਮੈਂ ਤੁਹਾਨੂੰ ਵੀਰਾ ਵੀਰਾ ਕਰਕੇ ਬੋਲਦੀ ਆ, ਜਦ ਕਿ ਤੁਸੀਂ ਮੇਰੇ ਤੋਂ ਛੋਟੇ ਹੋ। ਮੈਂ ਵੱਡੀ ਆ, ਦੀਦੀ ਕਰਕੇ ਗੱਲ ਕਰ।
ਨਾਲੇ ਜਿੱਥੇ ਵੀ ਮੈਂ ਜਾਂਦੀ ਆ ਨਾ, ਆਪਣੇ ਕੰਮ ਲਈ ਜਾਂਦੀ ਆ, ਬੇਬੇ ਨੂੰ ਪੁੱਛ ਕੇ ਜਾਂਦੀ ਆ। ਆਇਆ ਵੱਡਾ ਰੋਬ ਝਾੜਨ ਮੇਰੇ ਤੇ।
ਆਹ ਦੇਖ ਲੈ ਕਿਵੇਂ ਬੋਲਦੀ ਆ ਤਾਈ। ਆਪਾਂ ਤਾਂ ਅੱਗੇ ਤੋਂ ਕਹਿੰਦੀ ਨਹੀਂ, ਆਪਾਂ ਤਾਂ ਮਾੜੇ ਵੱਜਦੇ ਜੇ ਕਹਿਣੇ ਆਗੇ। ਆ ਪਹਿਲਾਂ ਤੈਨੂੰ ਮੁੰਡੇ ਦਾ ਕਿਹਾ ਹੈਗਾ, ਜੇ ਹੁਣ ਕੁੜੀ ਦਾ ਪੁੱਛ ਲਿਆ, ਆਹ ਦੇਖ ਲੈ ਕਿਵੇਂ ਪੈਂਦੀ ਆ ਭਾਜ ਭਾਜ।
ਬੇ ਵੀਰ, ਮੇਰੀ ਗੱਲ ਸੁਣ, ਇਹ ਤਾਂ ਆਪਦੀ ਪੜ੍ਹਾਈ 'ਚ ਜਾਂਦੀ ਐ, ਜਾਣਾ ਹੀ ਪੈਂਦਾ ਹੈ। ਕੀ ਪਤਾ ਲੱਗਦਾ ਹੈ, ਕੋਈ ਦੋ ਪੈਸਿਆਂ ਦੀ ਨੌਕਰੀ ਹੀ ਮਿਲ ਜੇ। ਹੋਰ ਇਹਨੇ ਕਿੱਥੇ ਜਾਣਾ ਹੈ? ਪੁੱਛ ਕੇ ਜਾਂਦੀ ਹੈ ਜਿੱਥੇ ਮੈਨੂੰ ਜਾਂਦੀ ਹੈ। ਉਹ ਤਾਂ ਫਿਰਦਾ ਮੈਥੋਂ ਬੇਪਰਵਾਹ ਆ, ਮੇਰੀ ਧੀ ਤਾਂ ਨਹੀਂ ਬੇਪਰਵਾਹੀ ਹੈਗੀ।
ਚੱਲ ਠੀਕ ਆ, ਆਪਾਂ ਤਾਂ ਕੀ ਲੈਣਾ ਕਿਸੇ ਤੋਂ, ਜੇ ਕਿਸੇ ਨੂੰ ਕਹਿਣਾ ਫਿਰ ਅਗਲਾ ਮੂੰਹ ਮੋਟੇ ਕਰਦਾ, ਆਪਾਂ ਨੂੰ ਕੀ ਲੋੜ ਆ ਫਿਰ ਉਹ ਜਿੱਥੇ ਫਿਰਨਾ। ਆਹ ਫੜ ਲੈ ਦਸ ਹਜ਼ਾਰ ਰੁਪਈਆ ਹੈਗਾ।
ਦਸ ਹਜ਼ਾਰ ਹੀ ਬਣੂਗਾ ਬਾਈ, ਸਾਲ ਦਾ ਠੇਕਾ ਹੈ।
ਉਹ ਸਾਲ ਦਾ ਠੇਕਾ ਤਾਈ ਤੈਨੂੰ ਕਿਹਾ ਤਾਂ ਹੈਗਾ ਸੀਗਾ, ਮੋਟਰ ਦੋ ਵਾਰ ਤਾਂ ਮੱਚ ਗਈ, ਪਹਿਲਾਂ ਪਾਈਪਲਾਈਨ ਦੱਬੀ ਹੈਗੀ, ਉਹਦੇ ਪੈਸੇ ਵੀ ਤੁਹਾਨੂੰ ਦੇਣੇ ਤਾਂ ਪੈਣਗੇ ਫਿਰ। ਨਾਲੇ ਜੇ ਜ਼ਿਆਦਾ ਸ਼ੌਂਕ ਆ ਕਾਪੀ ਪੈਨ ਲੈ ਕੇ ਕਦੇ ਆ ਜਿਓ, ਸਾਰਾ ਹਿਸਾਬ ਕਿਤਾਬ ਦੱਸ ਦਾਂਗੇ।
ਆ ਦੇਖ ਲੈ, ਦਸ ਹਜ਼ਾਰ ਦੇ ਕੇ ਸਾਲ ਦਾ ਠੇਕਾ ਪੂਰਾ ਕਰਤਾ। ਜੇ ਮੇਰੇ ਕੋਈ ਮਾਂਗਰ ਮੂਹਰੇ ਲੱਗਣ ਵਾਲਾ ਹੈ ਨਹੀਂ, ਹਿਸਾਬ ਕਿਤਾਬ ਲੈਣ ਵਾਲਾ ਹੈ ਨਹੀਂ, ਮੇਰਾ ਪੁੱਤ ਨਰਮ ਹੈ, ਤਾਂ ਹੀ ਇਹ ਸ਼ਰੀਕ ਉਹੀ ਗੱਲ ਹੈ ਕਿ ਹੁਰਲੋ ਉਡਾਉਂਦੇ ਨੇ ਮੇਰੀ। ਨਾਲੇ ਕਿਸੇ ਨੂੰ ਹੋਰ ਨੀ ਠੇਕੇ ਤੇ ਜ਼ਮੀਨ ਲੈਣ ਦਿੰਦੇ, ਆਪ ਫਸਦੇ ਨੇ ਵੀ ਕੋਈ ਹੋਰ ਨਾ ਕਿਸੇ ਨੂੰ ਕਿ ਠੇਕੇ ਤੇ ਜ਼ਮੀਨ ਦੇ ਦੇ। ਜੇ ਕੋਈ ਦੂਜਾ ਠੇਕੇ ਤੇ ਜ਼ਮੀਨ ਲੈ ਲੇ ਤਾਂ ਮੱਚ ਜਾਂਦੇ ਨੇ। ਮੇਰੇ ਹੱਥ 'ਚ ਪੈਸਾ ਕਿੱਥੋਂ ਆਊਗਾ? ਇਹਨਾਂ ਨੇ ਤਾਂ ਆਪਦੀ ਮਨ ਮਰਜ਼ੀ ਨਾਲ ਦੇਣੇ ਨੇ। ਕੋਈ ਨਹੀਂ, ਕਦੇ ਤਾਂ ਸਾਡੇ ਦਿਨ ਚੰਗੇ ਆਉਣਗੇ ਹੀ, ਕਦੇ ਤਾਂ ਰੱਬ ਸਾਡੀ ਸੁਣੂਗਾ ਹੀ। ਤੁਸੀਂ ਤਾਂ ਪਾਣੀ 'ਚ ਬਹਿ ਗਏ, ਪਰਮਾਤਮਾ ਦੇ ਭਾਈ ਤਾਂ ਸਾਰੇ ਇੱਕਸਾਰ ਹੁੰਦੇ ਨੇ।
ਸਹੀ ਕਿਹਾ ਬੇਬੇ, ਪਰਮਾਤਮਾ ਸੁਣੂਗਾ। ਵਕਤ ਆਉਣ ਤੇ ਸਾਰੇ ਹਿਸਾਬ ਕਰਾਂਗੇ।
ਕਦ ਸੁਣੂਗਾ?
ਕੀ ਲੱਗਣਾ ਇਹਦੇ ਮੂੰਹ, ਇਹਨੂੰ ਤਾਂ ਵੈਸੇ ਹੀ ਬੋਲਣ ਦੀ ਤਮੀਜ਼ ਨਹੀਂ ਹੈ।
ਤਮੀਜ਼ ਤਾਂ ਬਥੇਰੀ ਹੈ ਵੀਰ, ਹੰਕਾਰ ਬੋਲਦਾ ਹੰਕਾਰ। ਤੈਨੂੰ ਪਤਾ ਹੈ ਆਪਦੇ ਘਰੋਂ ਬਾਹਰੋਂ ਤਕੜੇ ਨੇ, ਗਰੀਬਾਂ ਤੇ ਡਾਉਂਦੇ ਨੇ, ਕਿਸੇ ਨੇ ਕਹਿ ਕੇ ਮਜ਼ਾਕ।
ਤੇ ਬੇਬੇ, ਹੰਕਾਰ ਨਾ ਚੰਗੇ ਚੰਗਿਆਂ ਦਾ ਨਿਕਲ ਗਿਆ ਹੈ, ਇਹਦਾ ਵੀ ਨਿਕਲ ਜੂਗਾ।
ਕੋਈ ਨਹੀਂ, ਟਾਈਮ ਆਉਣ ਤੇ ਸਾਰਾ ਪਤਾ ਲੱਗ ਜੂਗਾ।
ਹਾਂਜੀ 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 ਜਸਮੀਤ ਕੌਰ। ਹਾਂਜੀ। ਕੀ ਸੱਚੀ? ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਜਦੋਂ ਕਹੋਗੇ ਮੈਂ ਉਦੋਂ ਹੀ ਜੁਆਇਨ ਕਰ ਲੂੰਗੀ। ਠੀਕ ਹੈ, ਠੀਕ ਠੀਕ ਹੈ ਜੀ। ਹਾਂਜੀ, thank you so much. ਰੱਬਾ, ਤੇਰਾ ਲੱਖ ਲੱਖ ਸ਼ੁਕਰ ਹੈ, ਤੂੰ ਮੇਰੀ ਮਿਹਨਤ ਰੰਗ ਲਿਆਈ, ਮੈਨੂੰ ਨੌਕਰੀ ਮਿਲ ਗਈ। ਬੇਬੇ!
ਨੌਕਰੀ ਮਿਲ ਗਈ, ਨੌਕਰੀ ਮਿਲ ਗਈ ਤਾਇਆ। ਨਾ ਇੱਥੇ ਆ ਉਰੇ, ਆਪਾਂ ਇੱਥੇ ਨੱਚਾਂਗੇ ਐ ਕਰ ਕਰ ਐ। ਨੌਕਰੀ ਮਿਲ ਗਈ, ਨੌਕਰੀ ਹੈ। ਸਾਰਿਆਂ ਨੂੰ ਪਾ ਦਾਂਗੇ ਬਾਣੀ, ਸਾਰਿਆਂ ਨੂੰ ਬਾਣੀ ਪਾ ਦਾਂਗੇ ਆਪਾਂ, ਸਾਰਿਆਂ ਨੂੰ ਬਾਣੀ ਪਾ ਦਾਂਗੇ। ਤਾਂ ਤਾਂ ਲੈ ਇੱਧਰ ਆਪਣੇ ਘਰੇ ਚੱਲ, ਇੱਧਰ ਇੱਧਰ ਘਰੇ ਆਪਣੇ, ਇੱਧਰ ਆ ਜਾ, ਆ ਜਾ ਬਈ, ਆ ਜਾ।
ਉਹ ਹਾਂ ਲਾਡੀ, ਸਾਲਾ ਕੌਣ ਦਾ ਸ਼ੇਰਾ ਬੋਲਦਾ ਤੇਰਾ ਵੱਡਾ ਭਾਈ। ਆਹੋ ਓਏ, ਮੈਂ ਸੁਣਿਆ ਜੱਸੀ ਨੂੰ ਨੌਕਰੀ ਮਿਲ ਗਈ, ਕੁੜੀ ਨੂੰ ਆਪਣੀ ਨੂੰ, ਹੈਂ? ਆਹੋ, ਮੈਨੂੰ ਪਤਾ ਲੱਗਿਆ ਤੀ। ਮੈਂ ਤੈਨੂੰ ਐਂ ਕਹਿਣਾ, ਜਿਹੜੀ ਗੱਲ ਆਪਣੇ ਮਨ 'ਚ ਹੈਗੀ ਆ ਉਹ ਤਾਂ ਹੈਗੀ ਆ, ਉਹ ਆਪਾਂ ਨੂੰ ਪਤਾ ਹੈ, ਠੀਕ ਹੈ? ਤੂੰ ਜਾ ਉੱਥੇ, ਨਹੀਂ ਲੋਕ ਗੱਲਾਂ ਬਣਾਉਣਗੇ। ਡੱਬਾ ਲੈ ਕੇ ਵਗ ਜੀ, ਫਾਰਮੈਲਿਟੀ ਕਰਨੀ ਆਪਾਂ ਤਾਂ। ਆਹੋ, ਉੱਤੋਂ ਉੱਤੋਂ ਜਾਈ ਚਾਹੇ ਬਾਹਲਾ ਬੁਲਾਈ ਬਲੂਈ ਨਾ। ਹਾਂ, ਤਹਿਸੀਲ ਤਸੂਲ ਚ ਦੱਸਦੇ ਨੇ, ਕਹਿੰਦੇ ਨੌਕਰੀ ਮਿਲਿਆ ਹੈ। ਚੱਲ ਕੋਈ ਗੱਲ ਨਹੀਂ, ਠੀਕ ਆ, ਜਾਈ ਮਾਰੇ ਗੇੜਾ। ਚੰਗਾ। ਨੌਕਰੀ ਮਿਲੀ ਬੜੀ ਯਾਰ, ਬਿਨਾਂ ਸਿਫਾਰਸ਼ ਤੋਂ ਕਿਵੇਂ ਨੌਕਰੀ ਮਿਲ ਗਈ, ਸੋਚਣ ਵਾਲੀ ਗੱਲ ਹੈ। ਚਲੋ।
ਮੈਂ ਤਾਂ ਇਹੀ ਬੇਨਤੀ ਕਰ ਰਿਹਾ ਵੀ ਇਹ ਕੁੜੀ ਨੇ, ਇਸ ਬੇਟੀ ਨੇ ਇੰਨੀ ਪੜ੍ਹਾਈ ਕੀਤੀ ਹੈ ਵੀ ਸਾਰੀਆਂ ਧੀਆਂ ਭੈਣਾਂ ਵੀ ਚੰਗੀ ਪੜ੍ਹਾਈ ਕਰਨ, ਅਤੇ ਇਸ ਗੱਲ 'ਚ ਸਾਡੇ ਪਿੰਡ ਦੀ ਵੀ ਇੱਕ ਸ਼ਾਬਾਸ਼ ਹੈ, ਪਿੰਡ ਦਾ ਨਾਂ ਰੋਸ਼ਨ ਕੀਤਾ ਇਸ ਬੇਟੀ ਨੇ।
ਇੱਜ਼ਤ, ਹਾਂ, ਸ਼ਾਬਾਸ਼।
ਜਿਹੜੀਆਂ ਹੋਰ ਕੁੜੀਆਂ ਧੀਆਂ ਭੈਣਾਂ ਪੜ੍ਹਦੀਆਂ ਨੇ, ਉਹਨਾਂ ਨੂੰ ਵੀ ਚੰਗੇ ਉਹ ਨਾ ਚੰਗੇ ਵੀ ਕੋਈ ਤਹਿਸੀਲਦਾਰ ਬਣਦੇ ਹੈ, ਕੋਈ ਜੱਜ ਬਣਦੇ ਹੈ, ਕੋਈ ਵਕੀਲ ਬਣਦੇ ਹੈ, ਵੀ ਉਵੇਂ ਜੋ ਕਿ ਪੜ੍ਹਾਈ ਕਰਕੇ ਅੱਗੇ ਆਉਣ।
ਇਹ ਰਸਤਾ ਵਧੀਆ।
ਅਤੇ ਵੀ ਮੈਂ ਇਸ ਇਸ ਬੇਟੀ ਦਾ ਬਹੁਤ ਜ਼ਿਆਦਾ ਧੰਨਵਾਦ ਕਰ ਕਰਦਾ।
ਪਿੰਡ ਦਾ ਰੋਸ਼ਨ
ਸ਼ੁਕਰੀਆ ਬਾਪੂ ਜੀ, ਸ਼ੁਕਰੀਆ।
ਹਾਂ
ਮੈਂ ਤਾਂ ਆਪ ਕਹਿੰਦੀ ਹਾਂ ਸਾਰੇ ਪਿੰਡ ਦੇ ਲੋਕਾਂ ਨੂੰ ਵੀ ਤੁਸੀਂ ਕੁੜੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ।
ਹਾਂ
ਅੱਜ ਕੱਲ੍ਹ ਕੁੜੀਆਂ ਵੀ ਪੁੱਤਾਂ ਨਾਲੋਂ ਘੱਟ ਨਹੀਂ ਹੈ, ਸਗੋਂ ਉਹ ਮੋਢੇ ਨਾਲ ਮੋਢਾ ਜੋੜ ਕੇ ਆਪਣਾ ਹੱਕ ਲੈ ਸਕਦੀਆਂ ਨੇ।
ਹਾਂ ਹਾਂ ਹਾਂ
ਹਾਂ, ਠੀਕ ਹੈ ਬੇਟੇ, ਵਧੀਆ ਗੱਲ ਹੈ।
ਭਾਵੇਂ ਘਰ 'ਚ ਕਿੰਨੀ ਵੀ ਗਰੀਬੀ ਹੈ, ਪਰ ਧੀ ਪੁੱਤ ਨੂੰ ਪੜ੍ਹਾਉਣੋਂ ਨਹੀਂ ਰੋਕਣਾ ਚਾਹੀਦਾ।
ਹਾਂ ਹਾਂ
ਇੱਕ ਦਿਨ ਗਰੀਬੀ ਧੀ ਪੁੱਤ ਐਸਾ ਉੱਠਦਾ, ਉਹ ਦੂਰ ਵੀ ਕਰ ਸਕਦਾ।
ਕਰ
ਹਾਂ, ਇਹ ਤਾਂ ਹੈ।
ਅੱਜ ਸਾਡੀ ਧੀ ਨੇ ਸਾਡੀ ਗਰੀਬੀ ਦੂਰ ਕਰਤੀ।
ਹੂੰ।
ਅੱਜ ਕੱਲ੍ਹ ਦੀਆਂ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ, ਜੇ ਆਪਾਂ ਸੋਚੀਏ।
ਔਰ ਮਿਹਨਤ ਹਮੇਸ਼ਾ ਰੰਗ ਲਿਆਂਦੀ ਹੈ।
ਹਾਂ, ਸਹੀ ਹੈ।
ਅਗਰ ਬੱਚਾ ਮਿਹਨਤ ਕਰ ਰਿਹਾ ਤਾਂ ਪੱਕਾ ਇੱਕ ਨਾ ਇੱਕ ਦਿਨ ਉਹ ਆਪਣੇ ਮੁਕਾਮ ਨੂੰ ਹਾਸਿਲ ਕਰ ਹੀ ਲੈਂਦਾ ਹੈ।
ਹਾਂ ਹਾਂ, ਮਿਲਣਾ।
ਜਿਹੜੀ ਬੇਟੀ ਹੁੰਦੀ ਹੈ ਭਾਈ, ਉਹ ਵੀ ਪੁੱਤਾਂ ਦੇ ਬਰੋਬਰ ਹੀ ਹੈ, ਹੱਕਦਾਰ ਹੈ ਹਰ ਇੱਕ ਗੱਲ ਦੇ ਵਿੱਚ। ਸਾਡੇ ਹੁਣ ਤਾਂ ਸਾਨੂੰ ਪਤਾ ਹੀ ਹੈ, ਸਾਡੇ ਸਮਾਜ ਦੇ ਵਿੱਚ ਬੇਟੀਆਂ ਬਹੁਤ ਅੱਗੇ, ਪ੍ਰਧਾਨ ਮੰਤਰੀ, ਮੁੱਖ ਮੰਤਰੀ, ਜੇ ਪੜ੍ਹਾਈ ਨਾਲ ਹੀ, ਵਿੱਦਿਆ ਪੜ੍ਹ ਕੇ ਮਤਲਬ ਤਰੱਕੀ ਦੇ।
ਹੋਰ ਇਹ ਪੜ੍ਹਾਈ ਨਾਲ ਹੀ ਹੈ ਜੀ ਸਾਰਾ।
ਆ ਜਾ ਪੁੱਤ, ਤੂੰ ਵੀ ਆਪਣੀ ਦੀਦੀ ਵਾਂਗ ਵਧੀਆ ਪੜ੍ਹ ਲਿਖ ਕੇ ਆਪਣੇ ਘਰ ਦਾ ਨਾਮ ਰੋਸ਼ਨ ਕਰਨਾ ਹੈ, ਠੀਕ ਹੈ? ਕਦੇ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਪੁੱਛ ਲਈ।
ਓਹ, ਵਧਾਈਆਂ ਤਾਈ, ਵਧਾਈਆਂ।
ਵਧਾਈਆਂ ਭੈਣੇ, ਬਹੁਤ ਬਹੁਤ ਮੁਬਾਰਕਾਂ ਭੈਣੇ, ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਵੀਰੇ।
ਤੂੰ ਉਰੇ ਕੀ ਕਰਨਾ ਹੈ?
ਹੈ ਤਾਇਆ?
ਤੂੰ ਕੀ ਕਰਨਾ ਹੈ ਉਰੇ?
ਉਹ ਲੈ ਸਾਡੇ ਤਾਂ ਆਪਦੇ ਨੇ ਇਹ।
ਕਿਹੜੀ ਅਫਸਰਦਾਰੀ?
ਉਹ ਨਹੀਂ ਨਹੀਂ,
ਮੇਰੀ ਗੱਲ ਸੁਣ, ਪਹਿਲਾਂ ਤੁਸੀਂ ਇਹਨਾਂ ਦੀ ਜ਼ਮੀਨ ਤੇ ਬੈਠਾ ਹੋਇਆ।
ਹਲੋ ਜੀ ਲਓ।
ਬਸ ਬਸ ਲਾਡੀ, ਰਹਿਣ ਦੇ।
ਨਹੀਂ ਨਹੀਂ ਨਹੀਂ,
ਹਾਂ, ਮੈਂ ਬਹੁਤ ਸੁਣੀਆਂ ਨੇ।
ਮੇਰੀ ਗੱਲ ਸੁਣ,
ਆ ਫੜੋ ਫੜੋ। ਹਾਂ ਨਾ ਜੀ, ਐਂ ਦੇਖ ਲਓ, ਸਾਰੇ ਪਿੰਡ ਵਿੱਚ ਸਾਡਾ ਨਾਮ ਉੱਚਾ ਕਰਤਾ ਸਾਡੀ ਭੈਣ ਨੇ।
ਬੋਲਦਾ ਨਹੀਂ। ਨਾਮ ਪਹਿਲਾਂ ਤੁਸੀਂ ਨਾ ਬਾਂ ਜ਼ਮੀਨਾਂ ਤੇ ਵੀ ਬੈਠਾ ਯਾਰ, ਹਲੇ ਉਹ ਕਰਦੇ ਹੋ ਤੁਸੀਂ, ਹਰ ਵਕਤ ਇੱਕ ਮਾੜਾ ਕਰਦੇ ਰਹੋ ਇਹਨਾਂ ਦਾ।
ਨਹੀਂ ਤਾਇਆ ਤੂੰ ਘਾਬਰ, ਉਹ ਨਹੀਂ ਨਹੀਂ ਤਾਇਆ ਘਾਬਰਨਾ ਤੂੰ, ਬਹਿ ਜਾ, ਕੋਈ ਨਾ ਬਹਿ ਜਾ, ਬਹਿ ਜਾ, ਬਹਿ ਕੇ ਗੱਲ ਕਰਦੇ ਆਪਾਂ, ਬਹਿ ਜਾ।
ਕੌਣ ਕੀ ਮੈਂ ਕਹਿਣਾ ਯਾਰ, ਬੈਠ ਨਾਲੇ ਹੋੜਾ।
ਨਹੀਂ ਭੈਣੇ, ਭੈਣੇ ਬਾਹਲੀ ਖੁਸ਼ੀ ਹੋਈ ਹੈ।
ਤੁਹਾਨੂੰ ਵੀ, ਤੁਹਾਨੂੰ ਜ਼ਿਆਦਾ।
ਲੈ ਲੈ ਤਾਈ, ਵੰਡ ਦੇ ਲੱਡੂ ਹੈ।
ਬਸ ਵੀਰ, ਤੂੰ ਹੀ ਵੰਡ ਦੇ। ਤੈਂ ਸਾਡੇ ਪਹਿਲਾਂ ਬਥੇਰੇ ਲੱਡੂ ਵੰਡੇ ਨੇ, ਬਥੇਰੇ ਮਜ਼ਾਕ ਉਡਾਏ ਨੇ ਮੇਰੇ ਪੁੱਤ ਦੇ ਨਾਲੇ ਮੇਰੀ ਧੀ ਦੇ।
ਨਾ ਨਾ, ਸਾਰੇ ਪਿੰਡ ਦੇ ਵਿੱਚ ਸਾਡੀ ਤਾਂ ਪੂਰੀ ਬੱਲੇ ਬੱਲੇ ਹੋ ਗਈ ਹੈ ਵੀ ਹਾਂ ਭਾਈ ਦੇਖ ਲੈ ਉਹਨਾਂ ਦੀ ਕੁੜੀ ਵੇਖ।
ਹਾਂ,
ਮੇਰੀ ਗੱਲ ਸੁਣ, ਮੈਨੂੰ ਸਾਰੀ ਗੱਲ ਦਾ ਪਤਾ, ਤੁਸੀਂ ਧੱਕੇਬਾਜ਼ ਬੰਦੇ ਹੋ ਯਾਰ।
ਉਹ ਨਹੀਂ, ਉਹ ਤਾਂ ਨਹੀਂ, ਤੂੰ ਤਾਂ ਪੁਰਾਣੀਆਂ ਗੱਲਾਂ ਛੇੜ ਕੇ ਬਹਿ ਗਿਆ।
ਪੁਰਾਣੀਆਂ ਕਿ ਨਹੀਂ?
ਤਾਈ ਤੂੰ ਤਾਂ ਕਹਿ ਦੇ ਕੁਛ ਹੈ।
ਮੈਂ ਕੀ ਕਹਿਣਾ, ਮੇਰੇ ਨਾਲ ਤਾਂ ਖੁਦ ਬੀਤੀਆਂ ਨੇ ਹੈ।
ਪੁਰਾਣੀ ਚੱਕਾਂਗੇ ਭਾਈ ਅਸੀਂ, ਅਸੀਂ ਪੁਰਾਣੀ ਚੱਕਾਂਗੇ, ਅਸੀਂ ਪੁਰਾਣੇ ਬੰਦੇ ਪੁਰਾਣੀ ਚੱਕਾਂਗੇ।
ਹਾਂ, ਤਾਈ ਨੇ ਕੀ ਕਹਿਣਾ, ਚਲੋ ਕੋਈ ਨਹੀਂ, ਜੋ ਹੋਇਆ ਸੋ ਗਿਆ
ਸਾਡੀ ਬੇਟੀ ਆ,
ਹਾਂ
ਹੈ।
ਕੁਛ ਤਾਂ ਕੁਛ ਕਾਚਰ ਨਹੀਂ ਛੱਡੀ।
ਨਾ
ਅੱਜ ਸਾਡੇ ਦਿਨ ਚੰਗੇ ਆ ਗਏ, ਅੱਜ ਤੂੰ ਸਾਡੇ ਘਰੇ ਭੱਜਿਆ ਹੈ, ਅੱਗੇ ਤਾਈ ਨਾਲ ਕਿਵੇਂ ਪੇਸ਼ ਹੁੰਦਾ ਸੀ।
ਵੀਰਾ ਵੀਰਾ ਉਹ ਦਿਨ ਵੀ ਯਾਦ ਕਰੋ ਜਦੋਂ ਮੈਂ ਪੜ੍ਹਦੀ ਹੁੰਦੀ ਸੀ ਤੇ ਤੁਸੀਂ ਮੇਰੇ ਤੇ ਸ਼ੱਕ ਕਰਦੇ ਸੀ, ਮੇਰਾ ਸਾਥ ਤਾਂ ਕੀ ਦੇਣਾ,
ਹਾਂ,
ਅਸੀਂ ਨੀ ਆਹ ਲੱਡੂ ਲੁੱਡੂ
ਨਾ
ਉਲਟ ਤੁਸੀਂ ਮੇਰੀਆਂ ਸ਼ਿਕਾਇਤਾਂ ਲਾਉਂਦੇ
ਖਾਂਦੇ
ਨਾ, ਸਾਨੂੰ ਤਾਂ ਨਹੀਂ ਭੈਣੇ, ਸਾਨੂੰ ਤਾਂ ਬਾਹਲੀ ਖੁਸ਼ੀ ਆ।
ਸੀ।
ਦੇਖ ਲੈ ਮੇਰੇ ਵੱਡੇ ਭਾਈ ਨੇ ਉਹਦੀ ਤੋਰਿਆ ਮੈਨੂੰ, ਕਹਿੰਦਾ ਵੀ ਐਂ ਕਰਕੇ ਆਪਣੀ ਕੁੜੀ ਹਨਾ ਕਲਰਕ ਲੱਗ ਗਈ, ਕਹਿੰਦਾ ਤੇ ਕਹਿੰਦਾ ਮੈਂ ਤਾਂ ਪਿੰਡ ਵਿੱਚ ਲੱਡੂ ਵੰਡੂ ਸਾਰੇ ਪਿੰਡ ਵਿੱਚ। ਤਾਈ
ਸ਼ੇਰੇ ਨੇ ਪਤਾ ਕੀ ਕਿਹਾ ਸੀ? ਕਹਿੰਦਾ ਨਹੀਂ ਤਾਂ ਕੋਈ ਸਪੋਰਟ ਚਾਹੀਦੀ ਹੈ, ਨਹੀਂ ਫਿਰ ਪੰਜ ਸੱਤ ਲੱਖ ਰੁਪਈਆ ਚਾਹੀਦਾ। ਨਾ ਮੈਂ ਪੰਜ ਸੱਤ ਲੱਖ ਰੁਪਈਆ ਲਾਇਆ, ਨਾ ਮੈਂ ਕਿਸੇ ਦੀ ਆ ਕੇ ਸਪੋਰਟ ਜਾਂ ਫਰਮਾਇਸ਼ ਪਵਾਈ ਹੈ। ਮੇਰੀ ਧੀ ਆਪਦੇ ਪੈਰਾਂ ਤੇ ਆਪੇ ਖੜੀ ਹੋਈ ਹੈ।
ਚੱਲ ਮੈਂ ਫੇਰ ਆਉਣਾ ਕੋਈ ਨਾ ਹੈ, ਆ ਖਾ ਲਿਓ ਲੱਡੂ। ਚੱਲ।
ਅਸੀਂ ਆਪਣਾ ਲੱਡੂ
ਇਹ ਪੜ੍ਹਾਈ ਦੇ ਸਿਰ ਤੇ
ਬਹੁਤ ਬਹੁਤ ਸ਼ੁਕਰੀਆ।
ਲੁੱਡੂ ਲੈ ਜਾ, ਅਸੀਂ ਨੀ ਖਾਂਦੇ ਹੈਗੇ, ਅਸੀਂ ਨੀ ਲੱਡੂ ਖਾਂਦੇ ਤੇਰੇ।
ਲੱਡੂ ਖਾਣੇ ਤੇਰੇ ਹੋਰ ਨਾਲੇ।
ਸਾਡੀ ਜ਼ਮੀਨ ਦੱਬ ਗਿਆ।
ਕਿਵੇਂ ਵਕਤ ਬਦਲਿਆ ਤੇ ਰਿਸ਼ਤੇ ਵੀ ਬਦਲ ਗਏ।
ਹਾਂ, ਦੇਖ।